ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਕਿਰਪਾ ਕਰਕੇ ਵੀਡੀਓ ਨੂੰ ਪੂਰੀ ਦੇਖਣਾ ਤਾਂ ਕਿ ਸਮਝ ਆਵੇ ਗੱਲ ਦੀ। ਇਹ ਵੀਡੀਓ ਬੜੇ ਕੰਮ ਦੀ ਹੈ ਹਰ ਇੱਕ ਦੇ ਘਰ ਦੇ। ਇਹਨੂੰ ਵੇਖ ਕੇ ਇਨਸਾਨ ਨੂੰ ਕਿਤੇ ਨਾ ਕਿਤੇ ਚੇਤਾ ਆ ਜਾਂਦਾ ਵੀ ਆਹ ਕੰਮ ਨਹੀਂ ਕਰਨਾ। ਆ ਔਰਤ ਦੀ ਲੜਕੀ ਨੇ ਕਿਤੇ ਜਾਣਾ ਸੀ, ਇਹਨਾਂ ਦੀ ਧੀ ਨੇ ਪਾਰਟੀ ਤੇ, ਤੇ ਸੌ ਰੁਪਈਆ ਸ਼ਗਨ ਦੇਣਾ ਸੀ ਤੇ ਬਾਪੂ ਨੇ ਦੋ ਸੌ ਦੇ ਦਿੱਤਾ ਵੀ ਪੁੱਤ ਆਹ ਕੋਲ ਵੱਧ ਚੰਗੇ ਹੁੰਦੇ ਨੇ, ਰੱਖੀਂ, ਕਿਉਂਕਿ ਧੀਆਂ ਤੇ ਮਾਣ ਹੁੰਦਾ ਬਾਪੂ ਨੂੰ। ਤੇ ਆ ਔਰਤ ਨੇ ਕਿਹਾ ਵੀ ਮੁੰਡੇ ਨੇ ਵੀ ਜਾਣਾ ਹੈ ਤੇ ਉਹਨੂੰ ਵੀ ਪੈਸੇ ਚਾਹੀਦੇ ਨੇ ਪਾਰਟੀ ਵਾਸਤੇ। ਹੁਣ ਦੇਖੋ, ਇਹ ਇਹ ਬਾਪੂ ਨੇ ਸੌ ਰੁਪਈਆ ਇਹਨੂੰ ਦਿੱਤਾ ਵੀ ਪੁੱਤ ਸ਼ਗਨ ਹੀ ਪਾਉਣਾ, ਖਾ ਪੀ ਉੱਥੋਂ ਲੈਣਾ। ਤੇ ਮੁੰਡਾ ਬੜਾ ਗੁੱਸਾ ਕਰਦਾ ਪਿਆ ਵੀ ਅੱਜ ਕੱਲ੍ਹ ਇਹਦੇ ਨਾਲ ਨਹੀਂ ਸਰਦਾ। ਬਾਪੂ ਨੂੰ ਕੀ ਪਤਾ, ਬੁੜਬੁੜ ਕਰਦਾ ਬਾਹਰ ਨੂੰ ਚਲਾ ਗਿਆ। ਤੇ ਮਾਂ ਫਿਰ ਬਾਪੂ ਨੂੰ ਤਾਅਨੇ ਦਿੰਦੀ ਹੈ ਵੀ ਇੱਕੋ ਇੱਕ ਮੁੰਡਾ ਹੈ ਤੇ ਤੁਸੀਂ ਇਹਦੇ ਵਾਸਤੇ ਨਹੀਂ ਸੋਚ ਸਕਦੇ, ਤੁਸੀਂ ਸਾਡਾ ਕੀ ਸੋਚਣਾ, ਪੈਸਿਆਂ ਦਾ ਲਾਲਚ ਕਰਦੇ ਹੋ। ਦੇਖੋ, ਬਾਪੂ ਸਹੀ ਹੁੰਦਾ, ਪਰ ਉਹਨੂੰ ਕਈ ਵਾਰੀ ਮਾਵਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਬਹਿੰਦੀਆਂ ਨੇ। ਇਹ ਆਪਦੀ ਮਾਂ ਕੋਲੇ ਆਣ ਕੇ ਗੁੱਸੇ ਹੋਇਆ, ਲੜਿਆ ਵੀ ਮੈਨੂੰ ਨਹੀਂ ਪਤਾ, ਮੈਨੂੰ ਸੌ ਰੁਪਈਆ ਹੋਰ ਚਾਹੀਦਾ। ਤੇ ਆਹ ਦੇਖੋ, ਮਾਂ ਜਿਹੜੀ ਮਜਬੂਰ ਹੋ ਗਈ ਕਹਿ ਲਓ ਜਾਂ ਪਿਆਰ ਜ਼ਿਆਦਾ ਜਾਂ ਕਹਿ ਲਓ, ਇਸੇ ਤਰ੍ਹਾਂ ਹੀ ਜ਼ਿੰਦਗੀ ਖਰਾਬ ਹੁੰਦੀ ਹੈ। ਇਹਨੇ ਆਪਣੀ ਧੀ ਨੂੰ ਕਿਹਾ ਵੀ ਪੁੱਤ ਤੂੰ ਐਂ ਕਰ, ਬਾਪੂ ਨੇ ਨਹੀਂ ਦੇਣੇ, ਵੀਰਾ ਲੜਦਾ, ਲੜਾਈ ਪਵੇਗੀ, ਤੂੰ ਮੇਰੀ ਧੀ ਸੌ ਲੈ ਲੈ, ਤੂੰ ਸਾਰ ਲਈਂ। ਤੇ ਉਹਨੇ ਵਿਚਾਰੀ ਭੈਣ ਸੀ, ਮਾਣ ਕੀਤਾ ਵੀ ਘਰੇ ਲੜਾਈ ਨਾ ਪਵੇ, ਉਹਨੇ ਦੇਖੋ ਪੈਸੇ ਦੇ ਦਿੱਤੇ। ਤੇ ਆਹ ਦੇਖੋ ਪੈਸੇ ਦੇ ਜਾਲ ਕੈਸਾ ਹੈ, ਜਦੋਂ ਮਾਂ ਨੇ ਪੈਸੇ ਦੇ ਦਿੱਤੇ ਤੇ ਕਿੱਡਾ ਖੁਸ਼ ਹੁੰਦਾ ਗਿਆ ਵੀ ਮਾਂ ਵਰਗਾ ਕੋਈ ਨਹੀਂ। ਤੇ ਆਹ ਔਰਤ ਫਿਰ ਆ ਗਈ ਪਤੀ ਆਪਣੇ ਕੋਲ ਵੀ ਮੁੰਡਾ ਹੁਣ ਕਹਿੰਦਾ ਵੀ ਮੋਟਰਸਾਈਕਲ ਲੈ ਕੇ ਜਾਣਾ ਹੈ। ਹੁਣ ਦੇਖੋ, ਅੱਜ ਕੱਲ੍ਹ ਕਾਨੂੰਨ ਹੈ ਭਾਈ, ਛੋਟੇ ਬੱਚਿਆਂ ਨੂੰ ਮੋਟਰਸਾਈਕਲ ਨਹੀਂ ਦੇਣਾ। ਤੇ ਇਹਨੇ ਬੰਦੇ ਨੇ ਬੜਾ ਸਮਝਾਇਆ, ਪਰ ਔਰਤ ਲੜ ਪਈ ਤੇ ਚਲਾਈ ਫਿਰਦੇ ਨੇ ਲੋਕ, ਵੇਖੀ ਜਾਵੇ ਕਿ ਜਿਹੜਾ ਕੁਝ ਹੋਵੇਗਾ। ਤੇ ਆ ਬੰਦੇ ਦੇ ਸਮਝਾਉਣ ਦੇ ਖਾਤਰ ਵੀ ਦੋਵੇਂ ਮਾਂ ਪੁੱਤਰਾਂ ਨੇ ਜਿੱਦ ਪੁਗਾਈ, ਮੋਟਰਸਾਈਕਲ ਲੈ ਗਿਆ ਮੁੰਡਾ। ਤੇ ਹੋਇਆ ਕਿ ਜਦੋਂ ਘਰੇ ਵਾਪਸ ਆਇਆ, ਹੁਣ ਵੇਖੋ, ਤੇ ਇਹਦੇ ਕੋਲੇ ਕੁਝ ਵੀ ਨਹੀਂ ਸੀ। ਇਹਨੂੰ ਮਾਂ ਨੇ ਕਿਹਾ ਵੀ ਭਾਈ ਤੇਰੀ ਜ਼ਿੰਮੇਵਾਰੀ ਹੈ, ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ। ਤੇ ਹੁਣ ਹੋਇਆ ਕੀ ਵੀ ਜਦੋਂ ਇਹ ਗੱਲਾਂ ਬਾਤਾਂ ਕਰਦੇ ਪਏ ਸੀ, ਗੱਡੀ ਸਾਫ਼ ਕਰਦੇ ਸੀ, ਮੁੰਡਾ ਮੁੜ ਆਇਆ ਤੇ ਆ ਨੇ ਕਿਹਾ ਵੀ ਕੀ ਗੱਲ ਹੈ, ਮੋਟਰਸਾਈਕਲ ਕਿੱਥੇ ਹੈ? ਕਹਿੰਦਾ ਪੁਲਿਸ ਵਾਲਿਆਂ ਨੇ ਖੋਹ ਲਿਆ, ਕਾਨੂੰਨ ਹੈ। ਤੇ ਦੇਖੋ ਹੁਣ ਕਈ ਵਾਰੀ ਬੱਚੇ ਕਰਦੇ ਨੇ ਤੇ ਭੁਗਤਦੇ ਮਾਂ-ਬਾਪ ਨੇ, ਤੇ ਮਾਵਾਂ ਆਪਣੇ ਬੱਚਿਆਂ ਨੂੰ ਸ਼ੈ ਨਾ ਦਿਆ ਕਰੋ, ਨਹੀਂ ਤੇ ਆਹ ਕੁਝ ਹੋ ਜਾਂਦਾ, ਬਾਅਦ ਚ ਫਾਇਦਾ ਕੋਈ ਨਹੀਂ ਭਾਈ।
ਸਤਿ ਸ੍ਰੀ ਅਕਾਲ ਦੋਸਤੋ, ਆ ਜਿਹੜੀ ਵੀਡੀਓ ਤੁਸੀਂ ਵੇਖੀ ਹੈ, ਇਹ ਕੇਵਲ ਇੱਕ ਨਾਟਕ ਹੈ, ਨਾਲ ਕੋਈ ਸਬੰਧ ਨਹੀਂ ਹੈ, ਸਾਰੀ ਇੱਕ ਫੈਮਿਲੀ ਹੈ। ਇਹ ਵੀਡੀਓ ਜਾਗਰੂਕਤਾ ਵਾਸਤੇ ਬਣਾਈ ਗਈ ਹੈ। ਜੋ ਕਾਨੂੰਨ ਕੱਢਿਆ ਵੀ ਅਠਾਰਾਂ ਸਾਲ ਤੋਂ ਛੋਟੇ ਬੱਚੇ ਨੂੰ ਭਾਈ ਮੋਟਰਸਾਈਕਲ ਨਾ ਦਿਓ, ਤੇ ਨਹੀਂ ਤੇ ਤੇ ਫਿਰ ਦੇਖੋ ਕਿੰਨੀ ਸਜ਼ਾ ਰੱਖੀ ਹੈ ਤੇ ਕਿੰਨਾ ਜੁਰਮਾਨਾ ਰੱਖਿਆ ਹੈ। ਤੇ ਜੇ ਵਾਹਿਗੁਰੂ ਨਾ ਕਰੇ ਕੋਈ ਮਾਰ ਮੂਰ ਦੇਣ ਤੇ ਆਪਦਾ ਨੁਕਸਾਨ ਤੇ ਨਾਲ ਮਾਂ ਪਿਓ ਦਾ ਨੁਕਸਾਨ। ਇਸ ਕਰਕੇ ਕਦੇ ਵੀ ਕਈ ਮਾਵਾਂ ਇਦਾਂ ਕਰ ਕਰਕੇ ਆਪਣੇ ਬੱਚਿਆਂ ਨੂੰ ਵਿਗਾੜ ਦਿੰਦੀਆਂ ਨੇ ਇਹਦੇ ਵਰਗੀ। ਜੇ ਬਾਪੂ ਸਮਝਾਉਂਦਾ ਹੈ ਤੇ ਉਸ ਗੱਲ ਨੂੰ ਸਮਝੋ, ਗੁੱਸਾ ਨਾ ਮਨਾਓ ਉਸ ਦੇ, ਉਹਨੇ ਦੁਨੀਆ ਦੇਖੀ ਹੁੰਦੀ ਹੈ। ਜਾਗਰੂਕਤਾ ਵਾਸਤੇ ਵੀਡੀਓ ਹੈ, ਜੇ ਚੰਗੀ ਲੱਗੀ ਲਾਈਕ ਕਰਕੇ ਸ਼ੇਅਰ ਕਰ ਦੇਣਾ, ਸਬਸਕ੍ਰਾਈਬ ਕਰ ਲੈਣਾ। ਬਹੁਤ ਬਹੁਤ ਧੰਨਵਾਦ, ਮਿਲਦੇ ਹਾਂ ਜੀ ਅਗਲੀ ਨੈਕਸਟ।